ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਂਦਾ, ਇੱਕ ਸਮੋਲ ਜਿਹਾ ਫਾਰਮ ਆ। ਪਸ਼ੂਆਂ ਦੀ ਗਿਣਤੀ ਹੁਣ ਬਾਈ ਕੋਲ 5-6 ਰਹਿ ਗਈ, ਪਹਿਲਾਂ ਜ਼ਿਆਦਾ ਸੀਗੇ। ਹੌਲੀ ਹੌਲੀ ਨਗ ਬਾਈ ਕਹਿੰਦਾ ਆਪਾਂ ਘਟਾ ਦੇਣੇ ਆ, ਕਿਉਂਕਿ ਮੇਨ ਦਿੱਕਤ ਇਹਨੂੰ ਲੇਬਰ ਦੀ ਆਉਂਦੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਪਿਆਰ ਸਿੰਘ ਆ, ਪਿੰਡ ਚੋਟੀਆਂ ਖੁਰਦ ਆ, ਜ਼ਿਲ੍ਹਾ ਮੋਗਾ, ਨੇੜੇ ਤਲਵੰਡੀ ਭਾਈ ਆ, ਤਹਿਸੀਲ ਵੀ ਮੋਗਾ ਜੀ।
Mobile number.
95668 94762।
ਕੰਮ ਫਿਰ ਘਟਾਤਾ ਬਾਈ ਵਹਿੜਾਂ ਦਾ?
ਹਾਂ, ਕੰਮ ਬਈ ਯਾਰ ਖੇਤੀ ਦਾ ਨਹੀਂ ਲੋਟ ਆਉਂਦਾ, ਜੇ ਖੇਤੀ ਦਾ ਕਰਦੇ ਆ ਚੈੱਕ ਹੀ ਹੁੰਦਾ। ਬੰਦਾ ਬੁੰਦਾ ਤੈਨੂੰ ਪਤਾ ਕਈ ਵਾਰੀ ਕਹਿ ਕੇ ਨਾ, ਲੇਬਰ ਇਹ ਨਹੀਂ ਵੀ ਮਿਲਦੀ ਨਹੀਂ, ਮਿਲ ਜਾਂਦੀ ਆ, ਪਰ ਜਿਹੜਾ ਨਾ ਤਾਂ ਚਵਾਈ ਟਾਈਮ ਤੇ, ਹੁਣ ਚਵਾਈ ਦਾ ਟਾਈਮ ਦਾ ਪੱਕਾ ਕੋਈ ਅੱਧਾ ਘੰਟਾ ਘੰਟਾ ਇੱਧਰ ਉੱਧਰ ਹੋ ਜਾਊਗਾ, ਜ਼ਿਆਦਾ ਤਾਂ ਨਹੀਂ ਕਰ ਸਕਦੇ ਹਨਾ।
ਇੱਕ ਹੀ ਹੁੰਦਾ।
ਤੇ ਲੇਬਰ ਦਾ ਤਾਂ ਬਈ ਬੰਦੇ ਦਾ ਪਤਾ ਹੀ ਨਹੀਂ ਹੁੰਦਾ ਵੀ ਤੜਕੇ ਆਉਣਾ ਕਿ ਨਹੀਂ ਆਉਣਾ, ਆਹ ਚੱਕਰ ਆ। ਤੇ ਹੁਣ ਕੁਛ ਟਾਈਮ ਤਾਂ ਹੁਣ ਜੋ ਖੇਤੀ ਜ਼ਿਆਦੇ ਹੋ ਗਈ ਫਿਰ ਥੋੜਾ ਜਿਹਾ ਔਖਾ ਹੋ ਗਿਆ।
ਸਹੀ ਆ। ਠੀਕ ਆ।
ਇਹ ਆਪਾਂ ਪਹਿਲਾਂ ਦੱਸ ਦਿੰਨੇ ਆ, ਇਹ ਆਪਣੇ ਘਰ ਦੀ ਨਹੀਂ ਗੀ ਬਈ, ਐਵੇਂ ਝੂਠ ਮਾਰ ਕੇ ਆਪਾਂ ਕਿਸੇ ਨੂੰ ਨਹੀਂ ਦੇਣਾ, ਇਹ ਆਪਣੀ ਖਰੀਦੀ ਆ।
ਕਦੋਂ ਖਰੀਦੀ ਸੀ?
ਇਹਨੂੰ ਖਰੀਦੀ ਹਜੇ ਕੋਈ ਬਾਹਲੇ ਦਿਨ ਨਹੀਂ ਹੋਏ, ਇਹਨੂੰ ਮੈਨੂੰ ਲੱਗਦਾ ਉਹਦੇ ਬੱਚਾ ਨਾੜੂ ਤੇ ਸੀਗਾ, ਕੋਈ 8-7 ਦਿਨ ਹੋਏ ਹੋਣੇ।
ਬੱਚਾ ਫੀਮੇਲ ਆ ਮਗਰ।
ਹਾਂ ਹਾਂ, ਵੱਛੀ ਆ ਮਗਰ। ਤੇ ਆਪਾਂ ਐਵੇਂ ਕਹੀਏ ਕੱਲ ਨੂੰ ਹਨਾ, ਬੈੜ ਚੰਗੀ ਸੀ, ਮੇਰਾ ਇਰਾਦਾ ਸੀ ਵੀ ਮੈਂ ਵੀ ਯਾਨੀ ਕਿ ਆਪਾਂ ਗਾਂਹ ਰੱਖ ਲਾਂਗੇ, ਪਰ ਨਹੀਂ ਯਾਰ, 2 ਦਿਨ 10,000 ਰੁਪਈਆ ਕੋਈ ਲੈ ਗਿਆ ਫਿਰ ਬਸ।
ਰੱਖ ਲਾਂਗੇ,
ਮੈਂ ਉਦੋਂ ਬਾਅਦ ਮੈਂ ਸੋਚਿਆ ਸੀਗਾ, ਮੈਂ ਕਿਹਾ ਚੱਲ ਰੱਖ ਲੈਂਦੇ ਹਨਾ।
ਠੀਕ ਹੈ। ਚਲੋ ਸਮੀ ਜਾਣਗੀਆਂ ਵਿੱਚੋਂ ਹੀ।
ਵੈੜ ਚੰਗੀ ਸੀ ਬਾਈ ਮੇਰੀ ਨਾ, ਯਾਨੀ ਕਿ ਆਪ ਕੁਆਲਿਟੀ ਪੱਖੋਂ ਲਈ ਸੀ।
ਕੁਆਲਿਟੀ ਬਹੁਤ ਸੀ। ਕੁਆਲਿਟੀ ਦੱਸਦੀ ਆ ਵੈੜ ਦੀ।
ਤੇ ਹਾਂ ਐ ਪੂਰੀ ਬਾਈ, ਐ ਪੂਰੀ।
ਜਿਹੜਾ ਆ ਹਵਾਨਾ ਆਮ ਹੀ ਤੁਸੀਂ ਕਿਸੇ ਵੀ ਫਾਰਮ 'ਚ ਵਿਜ਼ਿਟ ਕਰਿਓ।
ਹਾਂ, ਆਹ ਦੇਖ, ਇਹ ਤਾਂ ਬਾਈ ਹਜੇ ਨਾ ਆਪਣੀ ਇਹ 7:30 ਦੀ ਚੋਈ ਆ, ਆਪਣੇ ਕੈਮਰਿਆਂ ਦੀ ਰਿਕਾਰਡਿੰਗ, ਤੇ ਹਜੇ ਯਾਨੀ ਕਿ 2:15 ਹੋਏ ਆ ਹਨਾ।
2:15 ਹੋਏ ਆ।
ਇਹ ਤਾਂ ਬਾਈ ਜਦੋਂ ਸ਼ਾਮ ਹੋ ਜਾਂਦੀ ਹੈ ਨਾ, ਫਿਰ ਇਹਨੂੰ ਵਿਚਾਰੀ ਨੂੰ ਤੁਰਨਾ ਮੁਸ਼ਕਲ ਵਾਲਾ ਕੰਮ ਆ।
ਅੱਛਾ।
ਇੱਕ ਤਾਂ ਹਵਾਨਾ ਉਹੋ ਜਿਹਾ ਪੱਟਾਂ ਦੇ ਸੰਨ ਵਾਲਾ ਕਰਦਾ।
ਜਿਹੜਾ ਸਹੀ ਹਵਾਨਾ ਇਹ, ਜਿਹੜਾ HF ਚ ਕਾਮਯਾਬ ਸਹੀ ਹਵਾਨਾ ਉਹ ਆ ਹਵਾਨਾ।
ਹਾਂ ਹਾਂ, ਬਾਕੀ ਬਾਈ ਆ ਇੱਕ ਆਹ ਚੀਜ਼ ਦਿਖਾ ਦੇ ਮੇਰੇ ਵੀਰਾਂ ਨੂੰ, ਕਈਆਂ ਮੇਰੇ ਵੀਰ ਹੋਰ ਵੀ ਕਿਤੋਂ ਲੈਣੀ ਹੋਵੇ, ਆਹ ਦੇਖ ਲੈ ਵੱਟ ਪੈਂਦੇ ਆ ਬਾਈ ਥਣਾਂ 'ਚ,
ਮਤਲਬ ਇਹ ਖਾਲੀ ਹੋਈ ਵੀ ਆ ਇਹ।
ਖਾਲੀ ਹੈ। ਜੇ ਕਿਤੋਂ ਵੀ ਲੈਣੀ ਹੋਵੇ ਨਾ ਕਿਸੇ ਵੀ ਵੀਰ ਭਰਾ ਨੇ, ਮਾੜਾ ਇਹ ਚੀਜ਼ ਦੇਖ ਲਿਆ ਕਰੋ। ਬਾਅਦ ਚ ਕਹੀ ਜਾਂਦੇ ਬੱਚਾ ਮੂਹਰੇ ਬੰਨਤਾ ਹਨਾ, ਉਹ ਹੋਗਾ ਕੋਈ ਆਪਦਾ ਵੀ ਜਿਹੜਾ ਟਾਈਮ ਤੋਂ ਟਾਈਮ ਤਾਂ ਪਸ਼ੂ ਆ ਜਾਂਦਾ ਹੁੰਦਾ ਥਣਾਂ 'ਚ।
ਚਲੋ 100।
ਇਹ ਨਹੀਂ ਹੁੰਦਾ ਵੀ ਆਪਾਂ ਜੇ 10 ਵਜੇ ਵੀਡੀਓ ਪਾਉਣੀ ਆ ਜਾਂ 11 ਵਜੇ ਪਾਉਣੀ ਆ ਤੇ ਪਸ਼ੂ ਹਨਾ ਵੀ ਪਸ਼ੂ ਥਣਾਂ 'ਚ ਆਇਆ ਖੜਾ।
ਟਾਈਮ ਟੂ ਟਾਈਮ ਆ ਜਾਂਦਾ। ਬੱਚਾ ਮੂੰਹ ਲਾ ਗਿਆ।
ਇਹ ਥੋੜੀ ਉਹ ਚਲੋ ਬਾਕੀ ਆਪਦੀ ਆਪਦੀ ਸੋਚ ਆ।
ਕੋਈ ਸੀਮਨ ਰਿਕਾਰਡ ਮਿਲਿਆ ਸੀ ਇਹਦਾ ਬਾਈ?
ਬਾਈ ਐਵੇਂ ਝੂਠ ਮਰਾਉਣਾ ਤਾਂ ਮਾਰਿਆ, ਇਹ ਦੱਸਿਆ ਸੀਗਾ ਰਮਾਡਾ ਦੀ ਆ, ਉਹ 40 1 20 ਦੀ ਪਤਾ ਨਹੀਂ ਦੱਸਦੇ ਡੈਨਮਾਰਕ ਦੀ। ਪਰ ਮੈਂ ਤਾਂ ਹਰੇਕ ਨੂੰ ਕਹਿਣਾ ਬਾਈ ਕੋਈ ਯਕੀਨ ਨਾ ਕਰੋ। ਹੁਣ ਜਦੋਂ ਆਪਣੇ ਘਰ ਦੀ ਨਹੀਂ ਬਾਈ, ਆਪਾਂ ਸੀਮਨ ਨਹੀਂ ਲਵਾਇਆ। ਅਗਲੇ ਨੇ ਦੱਸਤਾ, ਮੈਂ ਦੱਸਦਾ ਗਾਂਹ ਇਹਦੇ ਉਹੀ ਅਗਲਾ ਉਹੀ ਲੈਣ ਚੋਂ ਚੱਕੀ ਜਾਵੇ। ਉਹ ਹੋ ਸਕਦਾ ਕਿਹੜੀ ਲੈਣ ਦੀ ਕੀ ਪਤਾ ਹਨਾ। ਆਹ ਵੈੜ ਬਰੀਡ ਵਾਲੀ ਆ, ਉਹਦੇ ਚ ਆਪਾਂ ਦੋ ਰਾਇ ਨਹੀਂ। ਆ ਜਿਹੜੀ ਉੱਤੋਂ ਕੰਗਰੋੜ ਕੰਗਰਾੜ ਐ ਪੂਰੀ ਆ, ਬੂਥੀ ਦਿਖਾ ਹਨਾ।
ਕੁਆਲਿਟੀ ਪੂਰੀ ਆ।
ਹਾਂ, ਇੱਕ ਨਾ ਆਹ ਵੇਖ, ਹਜੇ ਕੰਨੀਆਂ ਬਰਾਬਰ ਨਹੀਂ ਕੀਤੀਆਂ। ਆ ਦੰਦ ਆ ਦੇਖ, ਤੇ ਆ ਕੰਨੀ ਅਜੇ ਬਰਾਬਰ ਨਹੀਂ ਗੀ।
ਠੀਕ ਆ ਬਾਈ।
ਇਹ ਤਾਂ ਹਜੇ ਇਹਦੇ ਤੇ ਹੱਥ ਫੇਰਨ ਵਾਲਾ ਬਾਈ। ਕਿਉਂਕਿ ਇਹ ਨਾ ਜਦੋਂ ਮਹੀਨਾ ਕੁ ਹੋ ਗਿਆ ਨਾ ਇਹਨੂੰ, ਇਹ ਹੁਣ ਸਾਫ਼ ਹੋਈ ਜਾਂਦੀ ਆ ਵੇਖਾ ਮੈਲੇ ਤੋਂ। ਆਹ ਦੇਖ ਉਵੇਂ ਲੱਗਾ ਮੈਲਾ ਇਹਦੇ ਤੇ ਸਾਫ਼ ਹੋਈ ਜਾਂਦੀ ਆ। ਇਹ ਜਿੱਦੇ ਇਹ ਬਾਈ ਇਹਨੂੰ ਮਹੀਨਾ ਕੁ ਹੋ ਗਿਆ, ਡੇਢ ਮਹੀਨਾ, ਮਿਲਕ ਮਿਕਸਚਰ ਇਹਨੂੰ ਪ੍ਰੋਪਰ ਪਿਆ, ਤੇ ਵੈੜ ਦੀ ਦਿੱਖ ਹੀ ਹੋਰ ਹੋ ਜਾਣੀ। ਕਿਉਂਕਿ ਹਜੇ ਤਾਂ ਵੇਖ ਲੂਈ ਛੱਡਦੀ ਆ ਇਹ ਬਾਈ।
ਛੱਡਦੀ ਆ।
ਹਾਂ, ਇਹਦੇ ਨਾ ਸਾਰੇ ਵਾਲ ਝੜਨੇ ਆ ਆਹ। ਤੇ ਉਦੋਂ ਬਾਅਦ ਕਿਤੇ ਜਾ ਕੇ ਇਹਦੀ ਬਾਈ ਬਣਨੀ ਗੱਲ, ਫੇਰ ਐ ਪੂਰੀ ਚਮਕਿਆ ਕਰੂ।
ਫੇਰ ਚਮਕਿਆ ਕਰੂ। ਹਾਂ, ਕਿਉਂਕਿ ਹਜੇ ਤਾਂ ਇਹ ਸੈੱਟ ਬੈਠੀ ਹੁੰਦੀ ਆ ਨਾ।
ਬਾਕੀ ਬਾਈ ਆਹ ਚੀਜ਼ਾਂ ਜਿਹੜੀਆਂ ਹਨਾ, ਆਹ ਦੇਖ ਤੂੰ ਕਿਵੇਂ ਨੈਟ ਬਣਿਆ ਹੋਇਆ ਵਾਲੀਬਾਲ ਵਾਲਾ। ਆਏਂ ਆ।
ਇਹ ਖੂਬੀਆਂ ਕਹਿ ਸਕਦੇ ਆ ਆਪਾਂ ਇਹਦੀਆਂ।
ਬਾਈ ਬਹੁਤ ਜ਼ਿਆਦੇ ਠੰਡੀ, ਜਿਵੇਂ ਐਂ ਬਹਿ ਜਾ, ਕੋਈ ਧਾਰ ਇਹਦੀ ਇੰਨੀ ਵਧੀਆ ਧਾਰ ਬਾਈ।
ਚਵਾਈ ਆਪਾਂ ਤਾਂ ਫਿਰ ਮਸ਼ੀਨ ਤੇ ਕਰਦੇ
ਆ। ਇਹਨੂੰ ਜਿਵੇਂ ਮਰਜ਼ੀ ਚੋ ਲਾ ਬਾਈ।
ਕੋਈ ਦਿੱਕਤ ਵਾਲੀ ਗੱਲ ਨਹੀਂ।
ਨਾ ਨਾ, ਇਹ ਤਾਂ ਬੰਦੇ ਨੂੰ ਨੀਂਦ ਆਉਂਦੀ ਹੈ ਚੋਂਦੇ।
ਠੀਕ ਆ।
ਇੰਨੀ ਵਧੀਆ ਚਵਾਈ ਹੈ ਜੀ। ਮੋਟੀ। ਤੇ ਜਾਣੀ ਕਿ ਇਹ ਦੇਖ ਲੈ ਵੀ ਬੰਦਾ ਕਹਿੰਦਾ ਬਾਲਟੀ ਆ ਗਈ ਤਾਂ ਨੂੰ।
ਠੀਕ ਆ।
ਇੰਨੀ ਵਧੀਆ ਚਵਾਈ ਹੈ ਜੀ। ਬਹੁਤ ਜ਼ਿਆਦਾ। ਵੱਛੀ ਵੀ ਚੰਗੀ ਆ ਬਾਈ, ਮਾਂ ਚੰਗੀ ਆ ਤੇ ਬੱਚਾ ਵੀ ਚੰਗਾ।
ਬੱਚਾ ਵੀ ਚੰਗਾ।
ਬਾਕੀ ਤਾਂ ਜਿਹੜੀ ਮਰਜ਼ੀ ਹੁਣ ਜੇ ਆਪਾਂ ਇਹਦੇ ਜੇ ਆਖੀਏ 10 ਕਿਲੋ ਵਾਲੀ ਗਾਂ ਦੇ 40 ਲੀਟਰ ਵਾਲੇ ਬੁੱਲ ਦਾ ਭਰਾ ਦਾਂਗੇ ਹਨਾ, ਵੀ ਇਹਦਾ 15,000 ਰਿਕਾਰਡ ਹੈ ਇਹਦਾ। ਉਹ ਬਾਈ 10 ਵਾਲੀ 12 ਹੀ ਕਰੂਗੀ। ਮੇਨ ਹੱਦ ਇਹ ਹੁੰਦੀ ਆ ਵੀ ਬੱਚਾ ਜਿਹੜੀ ਮਾਂ ਦਾ ਬੱਚੇ ਨੇ ਲੈਣਾ ਹੀ ਲੈਣਾ ਅਸਰ।
50% ਹਿੱਸਾ ਹੀ ਆ ਮਾਂ ਦਾ।
ਜ਼ਿਆਦੇ ਜ਼ਿਆਦੇ।
ਜ਼ਿਆਦਾ ਹੀ ਹੁੰਦਾ।
ਹਾਂ, ਤਕਰੀਬਨ ਹੀ ਜ਼ਿਆਦੇ।
ਕਹਿ ਦਈਏ ਬਈ ਸਿੱਧਾ 10 ਤੋਂ 30 ਤੇ ਜਾ ਵੜਾਂਗੇ, ਨਹੀਂ, ਉਹ ਨਹੀਂ ਜਾਇਆ ਜਾਣਾ।
ਮਾਂ ਦਾ ਬਹੁਤ ਜ਼ਿਆਦੇ ਵੱਡਾ ਰੋਲ ਆ ਬਈ। ਇੱਕ ਜਿਹਨੇ ਵੇਚਣੀ ਹੁੰਦੀ ਆ, ਉਹ ਹੁਣ ਇਹਦਾ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਇਹਨੂੰ ਨਾ ਤਾਂ ਟ੍ਰਾਂਜੈਕਸ਼ਨ ਪਿਆ।
ਫੀਡ ਨਹੀਂ ਪਾਇਆ ਟ੍ਰਾਂਜੈਕਸ਼ਨ, ਮੈਨੂੰ ਜਿੱਥੋਂ ਤੱਕ ਲੱਗਦਾ। ਜੇ ਇਹਨੂੰ ਕਿਤੇ ਪਾਇਆ ਹੁੰਦਾ ਜੀ, ਗੱਲ ਹੀ ਹੋਰ ਹੋਣੀ ਸੀ। ਪਰ ਹਜੇ ਵੀ ਵਹਿੜ ਬਾਈ ਘੱਟੋ ਘੱਟ ਮੈਨੂੰ ਲੱਗਦਾ ਵੀ 27 ਕੁ ਲੀਟਰ ਤੇ ਚੱਲਦੀ ਹੈ।
ਚਵਾ ਦਾਂਗੇ ਆਪਾਂ।
ਜਿਹੜਾ ਤੋਲਣ ਵਾਲਾ।
ਤੋਲ ਕੇ ਲੈ ਜੇ।
ਤੋਲ ਕੇ ਲੈ ਕੇ।
ਕਿੰਨੇ ਡੰਗ?
ਭਲਾ ਯਾਰ, ਉਹ ਤਾਂ ਅਗਲੇ ਦੀ ਮਰਜ਼ੀ ਆ। ਜਿਹੜਾ ਸਹੀ ਬੰਦਾ ਹੁੰਦਾ ਨਾ, ਉਹ ਤਾਂ ਖਾਲੀ ਕੀਤੀ ਆ ਨਾ, ਤੇ ਜਿਵੇਂ ਸ਼ਾਮ ਨੂੰ ਖਾਲੀ ਕੀਤੀ, ਅਗਲੇ ਦਿਨ ਹੀ ਪਤਾ ਲੱਗ ਜਾਂਦਾ ਵੀ ਕਿੰਨਾ।
ਕਿੰਨੇ ਕੁ ਪਾਣੀ ਚ।
ਹਾਂ, ਭਲਾ ਚੋਣ ਨੂੰ ਤਾਂ ਜਿਹਨੇ ਉਹੋ ਜਿਹਾ ਝੂਠ ਮਾਰਨਾ ਤਾਂ ਪੰਜ ਡੰਗ ਕਹਿ ਦੂ
ਫਰਕ ਪੈ ਗਿਆ ਖਾਲੀ ਤੋਂ ਬਾਅਦ, ਫੇਰ ਦਾਲ ਚ ਕਾਲਾ।
ਜਿਹੜੇ ਬੰਦੇ ਨੇ ਬਾਈ ਭਲਾ ਪੰਜ ਚਵਾਈਆਂ ਕਰਾ ਲੇ, ਕਹਿਣ ਨੂੰ ਅਗਲਾ ਕਹਿ ਦੂ ਆ ਪੰਜ, ਪਰ ਜਦੋਂ ਖਾਲੀ ਇੱਕ ਵਾਰੀ ਹੋ ਗਈ ਤੇ ਉਹਦੀ ਅਗਲੀ ਚਵਾਈ ਜੇ ਭਰੀ ਦੀ ਪਤਾ ਲੱਗ ਜਾਣਾ ਵੀ ਕਿੰਨਾ ਦੁੱਧ ਹੈ ਇਹਦੇ ਥੱਲੇ। ਟਾਈਮ ਤੋਂ ਟਾਈਮ।
ਦੋ ਚਵਾਈਆਂ 'ਚ ਪਤਾ ਲੱਗ ਜਾਂਦਾ
ਬਾਈ। ਪਹਿਲੀ ਚਵਾਈ ਖਾਲੀ ਦੀ ਹੁੰਦੀ ਹੈ, ਪਹਿਲੀ ਚਵਾਈ ਦਾ ਤਾਂ ਕੋਈ ਵੀ ਨਹੀਂ ਹੁੰਦਾ ਹਨਾ।
ਉਹ ਭਲਾ ਥੋੜਾ ਕੱਢੇ, ਬਾਹਲਾ ਕੱਢੇ, ਜਦੋਂ ਤੜਕੇ ਵਾਲੀ ਚਵਾਈ ਹੋ ਗਈ,
ਉਦੋਂ ਬਾਅਦ ਬਸ ਇੱਕ ਚਵਾਈ ਖਾਲੀ ਕਰਕੇ ਘੰਟੇ ਗਿਣ ਕੇ ਵੀ ਬੰਦਾ ਦੁੱਧ ਦੱਸ ਦਿੰਦਾ ਵੀ ਇੰਨਾ ਦੁੱਧ ਆ।
ਚਲੋ ਅੱਧਾ ਪੌਣਾ
ਨਹੀਂ, ਆਪਦੀ ਮਰਜ਼ੀ ਆ, ਮੇਰੇ ਕੰਨੀਓਂ ਕੋਈ ਦੋ ਡੰਗ ਚੋਣੀ ਚਾਹੁੰਦਾ, ਚਾਰ ਚੋਣੀ ਚਾਹੁੰਦਾ, ਚੋ ਲੇ।
27 ਕਿਲੋ ਆਪਾਂ ਚਵਾ
ਹਾਂ, 26 ਤੋਂ 27 ਆ, ਹੋ ਸਕਦਾ ਮੌਕੇ ਤੇ ਵੱਧ ਵੀ ਸਕਦਾ। ਯਾਨੀ ਨਾ, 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 26 ਤੋਂ ਬਾਹਰ ਹੀ।
ਪਰ ਇਹ ਨਹੀਂ ਗਾ ਬਈ 20 ਰਹਿ ਜੂ। ਠੀਕ ਆ।
ਹਾਂ, 26 ਤੋਂ ਬਾਹਰ, ਕਿਉਂਕਿ ਬਾਕੀ ਆ ਤੋਰ ਪੁੱਤ।
ਤੋਰ ਕੇ ਦਿਖਾ ਦਿਓ ਜੀ।
ਬਾਕੀ ਬਰੀਡ ਬਰੂਡ ਕੰਨੀਓਂ ਹਨਾ, ਉਦਾਂ ਸਾਫ ਆ ਜਮਾਂ।
ਚੰਗੀ ਆ।
ਹਾਂ, ਬਹੁਤ ਜ਼ਿਆਦਾ ਕੋਈ ਜੇਰ ਜੂਰ ਦੀ ਗਾਰੰਟੀ ਆ ਆਪਣੀ।
ਠੀਕ ਆ।
ਕਿਉਂਕਿ ਆਪਣੇ ਕੋਲੇ ਆਈ ਨੂੰ ਹੋ ਗਿਆ ਹਫ਼ਤੇ ਵਾਂਗੂ।
ਠੀਕ ਆ।
ਤੇ ਪਸ਼ੂ ਦਾ ਪਤਾ ਲੱਗਿਆ।
ਠੀਕ ਆ।
ਇੱਕ ਇਹ ਥੋੜਾ ਜਿਹਾ, ਮੈਂ ਤਾਂ ਹਰਾ ਪਾਉਂਦਾ ਨਹੀਂਗਾ। ਇਹ ਮੈਨੂੰ ਲੱਗਦਾ ਹਰੇ ਹੁਰੇ ਤੇ ਜ਼ਿਆਦਾ ਚੱਲਦੀ ਆ। ਹਰੇ ਤੇ ਹੋਰ ਵੀ ਫਰਕ ਪਾਉਂਦੀ ਆ।
ਥੋੜਾ ਜਿਹਾ ਸਾਈਲੇਜ ਚੋਂ ਦਿੱਕਤ ਜੀ ਮੰਨਦੀ ਹੋਣੀ ਆ ਖਾਣ ਚ।
ਥੋੜਾ ਜਿਹਾ ਹੁੰਦਾ ਪਸ਼ੂ ਦਾ।
ਕੇਰਾਂ ਜਾਣੀ ਮਹੀਨਾ ਕੁ ਤਾਂ ਲਾ ਹੀ ਦਿੰਦਾ ਪਸ਼ੂ ਬਦਲਦੇ ਨੂੰ, ਜੇ ਕੋਈ ਹਰੇ ਤੋਂ ਆਇਆ ਹੋਊ ਤਾਂ ਚਾਰ ਚ ਜਾਣ ਤੇ
ਬਾਕੀ ਸਮਾਂ ਲੈ ਜਾਂਦਾ। ਦੇਖ ਤੂੰ ਬਾਈ, ਵਹਿੜ ਦੀ ਕੁਆਲਿਟੀ ਦੇਖ।
ਕੁਆਲਿਟੀ ਵਹਿੜ ਦੀ ਪੂਰੀ ਚੰਗੀ ਜਾਣੀ ਜੇ ਬਈ ਸਾਂਭੀ ਹੁੰਦੀ ਤਾਂ ਬਹੁਤ ਦੁੱਧ ਚਵਾ ਜਾਣਾ ਸੀ ਹਨਾ ਇਹਨੇ ਕਰਮ ਵਾਲੀ ਨੇ।
ਆ। ਉਧਰ ਲੰਮਾ ਲੈ ਪੁੱਤ। ਬਾਈ, ਮੈਂ ਤੈਨੂੰ ਇਹ ਗੱਲ ਕਹਿਣਾ ਬਾਈ, ਇਹਦੀ ਉਮਰ ਰੱਖੇ ਪਰਮਾਤਮਾ, ਲੰਮੀ ਉਮਰ ਕਰੇ ਇਹਦੀ। ਇਹ ਵਹਿੜ 40 ਪਲੱਸ ਵਾਲੀ ਆ।
ਇਹਦੀ ਬਰੀਡ ਦੱਸਦੀ ਆ।
ਬਾਈ, ਆਪਾਂ ਪਸ਼ੂ ਹੀ ਰੱਖੇ ਆ ਹਨਾ, ਆਪਾਂ ਕਿਹੜਾ ਹਨਾ, ਇਹੀ ਤੇ ਵਹਿੜ ਜਾਨੀ ਕਿ ਮੇਰੇ ਆਪਦੇ ਘਰੇ ਵੀ ਇੰਨਾ ਅਡਰ ਵਾਲੀ ਵਹਿੜ ਹੈ ਨਹੀਂ।
ਸਹੀ ਗੱਲ ਆ। ਅਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਹੈ ਨਾ।
ਹਾਂ, ਅੱਗੋਂ, ਅੱਗੋਂ, ਅੱਗੋਂ।
ਕੋਈ ਗੱਲ ਨਹੀਂ ਜੀ, ਮੋੜ ਲਿਓ।
ਪਾਣੀ ਨੂੰ ਜਾਂਦੀ ਇਹਨੂੰ।
ਕੋਈ ਗੱਲ ਨਹੀਂ, ਕੋਈ ਇੱਥੇ ਬੰਨ੍ਹ ਲਾ ਬਾਈ, ਕੋਈ ਇੱਥੇ ਬੰਨ੍ਹ ਲਓ ਜੀ।
ਚੱਲ ਕੋਈ ਨਹੀਂ, ਹਾਂ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਇੱਥੇ ਰੋਕ ਲਓ। ਕੀ ਡਿਮਾਂਡ ਆ ਜੀ ਇਹਦੀ?
ਕੋਈ ਗੱਲ ਬਾਈ, ਡਿਮਾਂਡ ਇਹਦੀ ਵੇਖ ਬਾਈ, ਜਿਹੜੀ ਤਾਂ ਉਹ ਚੀਜ਼ ਆ, ਉਹਦਾ ਤਾਂ ਕੋਈ ਹਨਾ ਲੇਖਾ ਹੀ ਨਹੀਂ ਗਾ, ਹਨਾ।
ਲੇਖਾ ਹੀ ਨਹੀਂ ਗਾ।
ਤੇ ਬਾਕੀ ਥਣਾਂ ਦੀ, ਭੂਰ ਛਿੱਟੇ ਦੀ, ਵੱਧ ਘੱਟ ਦੀ, ਉਹਦੀ ਆਪਣੀ ਲਿਖਤੀ ਵੀ ਗਾਰੰਟੀ ਹੋਊਗੀ, ਹਨਾ। ਦੁੱਧ ਦਾ, ਦੁੱਧ ਵੀ ਆਪਾਂ ਚਵਾ ਕੇ ਦੇਵਾਂਗੇ, ਇਹ ਨਹੀਂ ਵੀ ਬੰਦੇ ਨੂੰ ਐਵੇਂ ਕਹਿ ਦਾਂਗੇ ਨਹੀਂ ਯਾਰ ਮੇਰੇ ਕੋਲੇ ਟਾਈਮ ਨਹੀਂ, ਚਵਾਵਾਂਗੇ। ਤੇ ਮੁੱਲ ਇਹਦਾ ਕੋਈ ਬਾਹਲਾ ਨਹੀਂ, 95,000 ਰੁਪਇਆ ਮੁੱਲ ਆ। ਨਾ ਮੈਂ ਇਹ ਕਹਿਣਾ ਵੀ ਇਹ ਇੰਨਾ ਦਊਗੀ, ਮੈਂ ਇੱਧਰ ਨੂੰ ਲਿਆ ਪੁੱਤ, ਨਾ ਤਾਂ ਮੈਂ ਇਹ ਕਹਿਣਾ ਵੀ ਇਹ ਇੰਨਾ ਦੇਊਗੀ।
ਬਾਈ ਕੱਢ ਜੂ।
ਹਾਂ, ਆ ਬਾਹਲੇ ਤੁਸੀਂ ਵੀਡੀਓ ਪਾਉਣਾ ਡੇਲੀ, ਹਨਾ, ਅਗਲਾ ਕਹਿੰਦਾ ਯਾਰ ਇਹ 30 ਚੋਂ ਆਊਗੀ, 35 ਚੋਂ ਆਊਗੀ, ਹਨਾ। ਪਰ ਮੈਂ ਤਾਂ ਤੁਹਾਨੂੰ ਭਾਂਡੇ ਵਾਲਾ ਕਹੀ ਆ ਨਾ ਵੀ ਇੰਨਾ ਭਾਂਡੇ ਚ ਆ।
ਆਪਣੇ ਕੋਲ 27 ਆ, ਗਾਂਹ ਜਾ ਕੇ ਭਲਾ
ਹੁਣ ਇਹਦਾ ਮੈਲਾ ਚੱਲ ਹਟਿਆ, ਉਹ ਮਾੜਾ ਮੋਟਾ ਮਾਰਦੀ ਆ। ਤੇ ਹੁਣ ਇਹਨੇ ਅੰਦਰ ਵੀ ਪਸ਼ੂ ਵੀ ਯਾਨੀ ਕਿ ਫੀਡ ਫੂਡ ਵੀ ਤੈਨੂੰ ਪਤਾ ਵੀ ਜਿਹੜਾ ਪਸ਼ੂ ਖੁੱਲਦਾ ਉਹ ਜਾ ਕੇ ਕਿਤੇ ਇਹ ਗਾਈਆਂ 35 40 ਦਿਨਾਂ ਤੋਂ ਖੁੱਲਦੀਆਂ। ਤੇ ਹੁਣ ਇਹਨੇ ਗਾਂਹ ਨੂੰ ਖੁੱਲਣਾ। ਤੇ ਹੁਣ ਗਾਂਹ ਜਿਵੇਂ ਜਿਵੇਂ ਅਗਲੇ ਦੀ ਮਰਜ਼ੀ ਆ, ਜਿਵੇਂ ਉਹ ਰੱਸਾ ਪੁੱਤ ਕੱਢ ਦੇ ਰੱਸਾ।
95,000 ਚੋਂ ਮਾੜਾ ਮੋਟਾ ਹੋ ਜਾਊਗਾ, ਬੱਚਾ ਵੀ ਫੀਮੇਲ ਮਿਲ ਜਾਣਾ।
ਫੇਰ ਗਾਂਹ ਬਾਈ ਇੰਨੇ ਦੁੱਧ ਵਾਲੀ ਗਾਂ ਦੀ ਵੱਛੀ ਨਾ, ਇਹੋ ਜਿਹੀ ਬਰੀਡ ਵਾਲੀ ਦੀ ਵੱਛੀ ਵੀ ਚੰਗੇ ਰੁਪਈਆਂ ਦੀ ਵਿਕਦੀ ਹੈ।
ਵਿਕਦੀ ਹੈ ਜੀ,
ਹਨਾ। ਤੇ ਹੁਣ ਮੇਰੇ ਕੋਲ ਤਾਂ ਮੈਂ ਤੈਨੂੰ ਕਹਦਾ ਲੇਬਰ ਦੀ ਦਿੱਕਤ ਆ, ਨਹੀਂ ਤਾਂ ਨਾ ਤਾਂ ਮੈਂ ਬਈ ਗਾਂ ਦੇਣ ਨੂੰ ਰੱਖੀ ਸੀ। ਮੈਂ ਲਈ ਵੀ ਨਹੀਂ ਸੀ ਗਾਂ ਵੇਚਣ ਨੂੰ।
ਅੱਛਾ।
ਹਾਂ, ਇਹ ਤਾਂ ਮੈਂ ਤਾਂ ਜਾਣੀ ਕਿ ਸੀ, ਹਾਂ,
ਸਾਂਭ ਸੰਭਾਲ ਦੀ ਦਿੱਕਤ ਆ ਗਈ।
ਇਹ ਨਾ ਆਦਤ ਜਿਹੜੀ ਬੰਦੇ ਨੂੰ ਬਣ ਜਾਂਦੀ ਹੈ ਨਾ, ਉਹ ਛੱਡੀ ਨਹੀਂ ਜਾਂਦੀ। ਇਹ ਮੈਂ ਆਦਤ ਤੋਂ ਮਜਬੂਰ ਆ।
ਠੀਕ ਆ।
ਉਹ ਬਸ ਸੋਹਣੀ ਲੱਗੀ ਮੈਨੂੰ, ਹਵਾਨਾ ਹੁਵਾਨਾ ਉਹ ਸੋਹਣਾ ਸੀ, ਚਵਾਈ ਸੋਹਣੀ ਸੀ।
ਠੀਕ ਆ।
ਤੇ ਮੈਂ ਕਿਹਾ ਯਾਰ ਵੀ ਵਹਿੜ ਬਹੁਤ ਜ਼ਿਆਦਾ ਚੰਗੀ ਆ, ਤੇ ਉਹ ਮੈਂ ਪੈਸੇ ਵੀ ਫਸਾ ਲਏ 10,000 ਕਿਸੇ।
ਠੀਕ ਆ ਜੀ, ਚਲੋ।
ਤੇ ਉਹ ਹੁਣ ਕਹਿੰਦਾ ਮੈਂ ਹਰਿਆਣੇ ਜਾਣਾ।
ਠੀਕ ਆ, ਚਲੋ।
ਉਹ ਬਾਕੀ ਤੈਨੂੰ ਪਤਾ ਹੀ ਆ ਕਿਸੇ ਨੂੰ ਕੀ ਕਹੀਏ ਬਈ, ਹਨਾ। ਬਾਕੀ ਇਹ ਤਾਂ ਗੱਲ ਇਹ ਆ, ਜਿੰਨਾ ਕੁ ਹੁੰਦਾ ਓਨਾ ਕਰ ਲਈ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।